ਅੰਮ੍ਰਿਤਸਰ ਸ਼ਹਿਰ ਸਮੱਸਿਆਵਾਂ ਦਾ ਸ਼ਹਿਰ ਬਣਦਾ ਜਾ ਰਿਹਾ ਹੈ। ਜਿੱਧਰ ਦੇਖੋ ਕੂੜੇ ਦੇ ਢੇਰ ਲੱਗੇ ਹੋਏ ਹਨ, ਪਰ ਨਗਰ ਨਿਗਮ ਨੂੰ ਇਸ ਦੀ ਕੋਈ ਵੀ ਪਰਵਾਹ ਨਹੀਂ। ਨਗਰ ਨਿਗਮ ਦੀ ਲਾਪਰਵਾਹੀ ਕਾਰਨ ਸ਼ਹਿਰ ਵਿੱਚ ਭਿਆਨਕ ਬਿਮਾਰੀਆਂ ਦਾ ਖਤਰਾ ਬਣਿਆ ਹੋਇਆ ਹੈ। ਤਾਜ਼ਾ ਤਸਵੀਰਾਂ ਪੁਰਾਣੀ ਚੁੰਗੀ ਜੀਟੀ ਰੋਡ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਨਜ਼ਦੀਕ ਦੇਖਣ ਨੂੰ ਮਿਲੀਆਂ, ਜਿੱਥੇ ਸੜਕ ਉੱਪਰ ਪਿਛਲੇ ਕਈ ਦਿਨਾਂ ਤੋਂ ਕੂੜੇ ਦਾ ਢੇਰ ਪਿਆ ਹੋਇਆ ਹੈ।
ਇਸ ਵਕਤ ਅਸੀਂ ਜੀਟੀ ਰੋਡ ਪੁਰਾਣੀ ਚੁੰਗੀ ਦੇ ਨਜ਼ਦੀਕ ਹਾਂ ਤੇ ਇੱਕ ਪਾਸੇ ਗੁਰੂ ਨਾਨਕ ਦੇਵ ਵਿਸ਼ਵ ਵਿਦਿਆਲੇ, ਜਿੱਥੇ ਬਾਹਰੋਂ ਸੂਬਿਆਂ ਦੇ ਵਿੱਚੋਂ ਸਟੂਡੈਂਟ ਪੜ੍ਹਨ ਲਈ ਆਉਂਦੇ ਨੇ ਤੇ ਰੋਜ਼ਾਨਾ ਜਿਹੜੇ ਲੱਖਾਂ ਸ਼ਰਧਾਲੂ ਨੇ ਜਿਹੜੇ ਅੰਮ੍ਰਿਤਸਰ ਆਉਂਦੇ ਨੇ ਤੇ ਕਈ ਜਿਹੜੇ ਨੇ ਬਾਰਡਰ ਤੇ ਰਿਟਰੀਟ ਸੈਰਾਮਨੀ ਦੇਖਣ ਲਈ ਜਾਂਦੇ ਨੇ। ਪਰ ਹਾਲਾਤ ਤੁਹਾਨੂੰ ਇੱਥੇ ਦੇ ਦਿਖਾ ਦਿੰਨੇ ਆ ਕਿ ਮੇਨ ਰੋਡ ਤੇ ਕੂੜਾ ਲੱਗਾ ਹੋਇਆ ਹੈ, ਕਾਫੀ ਦਿਨਾਂ ਤੋਂ ਇਹ ਕੂੜਾ ਲੱਗਾ ਹੋਇਆ ਹੈ ਤੇ ਨਗਰ ਨਿਗਮ ਵੱਲੋਂ ਜਿਹੜੀ ਇੱਥੇ ਲਿਫਟਿੰਗ ਨਹੀਂ ਕੀਤੀ ਜਾ ਰਹੀ, ਕਿਉਂਕਿ ਨਗਰ ਨਿਗਮ ਦੇ ਕੋਲ ਕੋਈ ਸਾਧਨ ਨਹੀਂ ਇਸ ਵੇਲੇ ਕੂੜਾ ਲਿਫਟਿੰਗ ਦੇ। ਪੂਰੇ ਸ਼ਹਿਰ ਨੂੰ ਦੇਖ ਲਓ ਤੁਸੀਂ ਤੇ ਪੂਰੇ ਸ਼ਹਿਰ ਦੇ ਵਿੱਚ ਕੂੜਾ ਭਰਿਆ ਹੋਇਆ ਹੈ, ਜਿਸ ਨਾਲ ਭਿਆਨਕ ਬਿਮਾਰੀਆਂ ਫੈਲਣ ਦਾ ਖਤਰਾ ਹੈ ਤੇ ਜਿਹੜੀਆਂ ਬਿਮਾਰੀਆਂ ਨੇ ਉਹ ਇਸ ਕੂੜੇ ਤੋਂ ਹੀ ਪੈਦਾ ਹੁੰਦੀਆਂ ਨੇ। ਸੋ ਦੂਜੇ ਪਾਸੇ ਫੁੱਟ ਓਵਰ ਬ੍ਰਿਜ ਬਣਾਇਆ ਗਿਆ ਹੈ, ਜਿਸ ਨੂੰ ਬਿਲਕੁਲ ਵੀ ਕੋਈ ਵੀ ਇਸਤੇਮਾਲ ਦੇ ਵਿੱਚ ਨਹੀਂ ਲਿਆ ਰਿਹਾ। ਸੋ ਅੰਮ੍ਰਿਤਸਰ ਜਿਹੜਾ ਸ਼ਹਿਰ ਹੈ, ਇਹ ਇੱਕ ਸਮੱਸਿਆਵਾਂ ਦਾ ਸ਼ਹਿਰ ਬਣਦਾ ਜਾ ਰਿਹਾ ਹੈ ਤੇ ਨਗਰ ਨਿਗਮ ਨੂੰ ਚਾਹੀਦਾ ਹੈ ਕਿ ਜਿਹੜੇ ਸਫਾਈ ਪ੍ਰਬੰਧ ਨੇ ਉਹ ਸ਼ਹਿਰ ਦੇ ਵਿੱਚ ਦਰੁਸਤ ਕੀਤੇ ਜਾਣ, ਕਿਉਂਕਿ ਇਹ ਇਤਿਹਾਸਿਕ ਸ਼ਹਿਰ ਹੈ ਜਿਸ ਦੇ ਨਾਲ ਅੰਮ੍ਰਿਤਸਰ ਦੀ ਪਹਿਚਾਣ ਹੈ। ਸੋ ਕੂੜੇ ਦੀ ਸਮੱਸਿਆ ਨੂੰ ਜਲਦ ਤੋਂ ਜਲਦ ਹੱਲ ਕੀਤਾ ਜਾਵੇ, ਕਿਉਂਕਿ ਇਹ ਅੰਮ੍ਰਿਤਸਰ ਦਾ ਸਿਰ ਦਰਦ ਬਣਿਆ ਹੋਇਆ ਹੈ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Fastway ਨਿਊਜ਼, ਅੰਮ੍ਰਿਤਸਰ।